ਯਾਰ, ਅਸੀਂ ਸ਼ਰਮ ਲਾਹਤੀ ਹੈ। ਇਹ ਸਾਡੇ ਜਿਹੜੇ ਬਜ਼ੁਰਗ ਹੈ, ਸਾਡੇ ਐਂਟੀਕ ਹੈ, ਸਾਡੇ ਦਾਦਿਆਂ ਪੜਦਾਦਿਆਂ ਨੇ ਤਾਂ ਕੋਈ ਅਨਾਥ ਆਸ਼ਰਮ 'ਚ ਨਹੀਂ ਛੱਡਿਆ ਸੀਗਾ ਆਪਦੇ ਪਿਓ ਦਾਦਿਆਂ ਨੂੰ। ਕਿ ਕਿਸੇ ਦੀ ਮਾਤਾ ਹੈ ਤੇ ਉਹਨਾਂ ਨੂੰ ਉਹਨਾਂ ਦਾ ਇੱਕ ਬੇਟਾ 2 ਮਹੀਨੇ ਰੱਖਦਾ ਹੈ ਤੇ 2 ਮਹੀਨੇ ਦੂਜਾ ਪਰਿਵਾਰ ਰੱਖਦਾ। ਤੇ ਮੇਰੇ ਮਨ ਨੂੰ ਜਿਹੜੀ ਹੈ ਉਹ ਬਹੁਤ ਜਿਹੜੀ ਹੈਗੀ ਹੈ ਠੇਸ ਪਹੁੰਚੀ ਤੇ ਮਨ ਬੜਾ ਉਦਾਸ ਹੈ। ਤੇ ਜਦੋਂ ਇੱਕ ਮਾਂ ਆਪਣੇ ਇੱਕ ਪੁੱਤ ਤੋਂ ਦੂਜੇ ਪੁੱਤ ਦੇ ਘਰ ਜਾਂਦੀ ਹੋਊ ਤਾਂ ਕਿੱਦਾਂ ਮਹਿਸੂਸ ਕਰਦੀ ਹੋਊ, ਸੋਚ ਕੇ ਦੇਖੋ। ਜੋ ਅਸੀਂ ਬੀਜਦੇ ਹਾਂ ਉਹੀ ਵੱਢਣਾ ਪੈਂਦਾ ਹੈ। ਇਸ ਯੁੱਗ ਦੇ ਵਿੱਚ ਹੀ ਹੈ ਦੁੱਖ ਸੁੱਖ, ਇੱਥੇ ਹੀ ਹੈ ਸਾਰਾ ਕੁਝ, ਸਵਰਗ ਨਰਕ। ਅਗਰ ਮਾਂ ਆਪਣੀ ਖੁਸ਼ੀ ਨਾਲ ਆਪਦੇ ਦੂਜੇ ਬੇਟੇ ਦੇ ਘਰ ਜਾਂਦੀ ਹੈ ਤਾਂ ਉਹ ਤਾਂ ਗੱਲ ਸਮਝ ਆਉਂਦੀ ਹੈ, ਪਰ ਮਾਂ ਦੇ ਆਪਾਂ ਦਿਨ ਵੰਡ ਲਈਏ ਯਾਰ ਵੀ ਮੈਂ ਆਪਣੀ ਮਾਂ ਨੂੰ ਮਹੀਨਾ ਸਾਂਭੂਗਾ ਤਾਂ ਮਹੀਨਾ ਤੂੰ ਸਾਂਭੇਗਾ ਜਾਂ 2 ਮਹੀਨੇ ਸਾਂਭੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਪਰਿਵਾਰ ਦੇ ਵਿੱਚ ਗੱਲਾਂ ਹੋ ਰਹੀਆਂ ਸੀਗੀਆਂ ਕਿ ਕਿਸੇ ਦੀ ਮਾਤਾ ਹੈ ਤੇ ਉਹਨਾਂ ਨੂੰ ਉਹਨਾਂ ਦਾ ਇੱਕ ਬੇਟਾ 2 ਮਹੀਨੇ ਰੱਖਦਾ ਹੈ ਤੇ 2 ਮਹੀਨੇ ਦੂਜਾ ਪਰਿਵਾਰ ਰੱਖਦਾ। ਤੇ ਮੇਰੇ ਮਨ ਨੂੰ ਜਿਹੜੀ ਹੈ ਉਹ ਬਹੁਤ ਜਿਹੜੀ ਹੈਗੀ ਹੈ ਠੇਸ ਪਹੁੰਚੀ ਤੇ ਮਨ ਬੜਾ ਉਦਾਸ ਹੈ ਕਿ ਇਹ ਉਹੀ ਮਾਂ-ਬਾਪ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਜਨਮ ਦੇਣ ਦੇ ਟਾਈਮ ਕਿੰਨੀਆਂ ਖੁਸ਼ੀਆਂ ਕੀਤੀਆਂ ਹੋਣਗੀਆਂ, ਕਿੰਨੇ ਚਾਅ ਕੀਤੇ ਹੋਣਗੇ, ਬੱਚਿਆਂ ਨੂੰ ਪਾਲਿਆ, ਵਿਆਹ ਕੀਤੇ ਉਹਨਾਂ ਦੇ, ਜੋ ਉਹਨਾਂ ਨੇ ਸਾਰੀ ਉਮਰ ਮਿਹਨਤ ਕੀਤੀ, ਜਾਇਦਾਦ ਹੋਊਗੀ, ਉਹ ਆਪਣੇ ਬੱਚਿਆਂ ਨੂੰ ਦੇ। ਤੇ ਜਦੋਂ ਇੱਕ ਮਾਂ ਆਪਣੇ ਇੱਕ ਪੁੱਤ ਤੋਂ ਦੂਜੇ ਪੁੱਤ ਦੇ ਘਰ ਜਾਂਦੀ ਹੋਊ ਤਾਂ ਕਿੱਦਾਂ ਮਹਿਸੂਸ ਕਰਦੀ ਹੋਊ, ਸੋਚ ਕੇ ਦੇਖੋ। ਅਗਰ ਮਾਂ ਆਪਣੀ ਖੁਸ਼ੀ ਨਾਲ ਆਪਦੇ ਦੂਜੇ ਬੇਟੇ ਦੇ ਘਰ ਜਾਂਦੀ ਹੈ ਤਾਂ ਉਹ ਤਾਂ ਗੱਲ ਸਮਝ ਆਉਂਦੀ ਹੈ, ਪਰ ਮਾਂ ਦੇ ਆਪਾਂ ਦਿਨ ਵੰਡ ਲਈਏ ਯਾਰ ਵੀ ਮੈਂ ਆਪਣੀ ਮਾਂ ਨੂੰ ਮਹੀਨਾ ਸਾਂਭੂਗਾ ਤਾਂ ਮਹੀਨਾ ਤੂੰ ਸਾਂਭੇਗਾ ਜਾਂ 2 ਮਹੀਨੇ ਸਾਂਭੂਗਾ। ਯਾਰ, ਅਸੀਂ ਸ਼ਰਮ ਲਾਹਤੀ ਹੈ। ਇਹ ਸਾਡੇ ਜਿਹੜੇ ਬਜ਼ੁਰਗ ਹੈ, ਸਾਡੇ ਐਂਟੀਕ ਹੈ। ਜਿਵੇਂ ਸਾਡੇ ਕੋਲ ਕੋਈ ਪੁਰਾਣੀ ਕਾਰ ਹੁੰਦੀ ਹੈ, ਜੀਪ ਹੁੰਦੀ ਹੈ ਵਿੰਟੇਜ, ਅਸੀਂ ਕਹਿ ਦਿੰਦੇ ਜੀ ਇਹ ਪੁਰਾਣੀ ਹੈ ਜੀ, ਇਹ ਅੱਜ ਕੱਲ੍ਹ ਵਿੰਟੇਜ ਇਹਨੂੰ ਕਿਹਾ ਜਾਂਦਾ ਹੈ। ਅਸੀਂ ਸ਼ੌਕ ਨਾਲ ਜਿਹੜੀਆਂ ਵਿੰਟੇਜ ਚੀਜ਼ਾਂ ਰੱਖਦੇ ਹਾਂ। ਤੇ ਅਸੀਂ ਤੁਰ ਕਿੱਧਰ ਨੂੰ ਪਏ? ਅਸੀਂ ਫਿਰ ਸੁੱਖ ਭਾਲਦੇ ਹਾਂ। ਸਾਨੂੰ ਸੁੱਖ ਕਿੱਥੋਂ ਮਿਲ ਜੂਗਾ? ਅਸੀਂ ਅਗਰ ਸੁੱਖ ਚਾਹੁੰਦੇ ਹਾਂ ਤੇ ਸਭ ਤੋਂ ਪਹਿਲਾਂ ਤਾਂ ਵੱਡਿਆਂ ਦੀ ਕਦਰ ਕਰਨਾ ਸਿੱਖੀਏ। ਸਾਨੂੰ ਤਾਂ ਜੇ ਕੋਈ ਪਿੰਡ ਦੇ ਵਿੱਚ ਕੋਈ ਪਰੇਸ਼ਾਨ ਹੋਵੇ ਤਾਂ ਸਾਨੂੰ ਪਰੇਸ਼ਾਨੀ ਹੋਣੀ ਚਾਹੀਦੀ ਹੈ। ਤੇ ਸਾਡਾ ਮਾਂ-ਬਾਪ ਹੈ ਜੀ, ਉਹ ਮਹੀਨਾ ਮੈਂ ਸਾਂਭੂਗਾ, ਮਹੀਨਾ ਤੂੰ ਸਾਂਭੇਗਾ, ਯਾਰ ਹੱਦ ਹੋ ਗਈ। ਐਡੇ ਬੇਸ਼ਰਮ ਅਸੀਂ ਹੋ ਗਏ ਹਾਂ। ਇਹ ਸਾਨੂੰ ਗੁਰਬਾਣੀ, ਸਾਨੂੰ ਸਾਡੇ ਧਰਮ ਗ੍ਰੰਥ ਆਹੀ ਸਿਖਾਉਂਦੇ ਆ। ਸ਼ਰਮ ਲਾਹਤੀ ਅਸੀਂ। ਤੇ ਭਰਾਵੋ, ਮੈਂ ਇਸ ਗੱਲ ਤੇ ਤਾਂ ਬਹੁਤ ਨਾਰਾਜ਼ ਹਾਂ, ਜਿਹੜੇ ਵੀ ਦੇਖੋ ਸਾਰੇ ਤਾਂ ਇਹੋ ਜਿਹੇ ਹੈ ਨਹੀਂਗੇ, ਪਰ ਇਹ ਗੱਲ ਹੈਗੀ, ਇਹ ਤਾਦਾਦ ਵੱਧਦੀ ਜਾਂਦੀ ਹੈ, ਕਿਉਂਕਿ ਮੈਂ ਪਿੱਛੇ ਜਿਹੇ ਇੱਕ ਅਨਾਥ ਆਸ਼ਰਮ 'ਚ ਗਿਆ ਸੀਗਾ ਤੇ ਉਹਦੀ ਬਿਲਡਿੰਗ ਜਿਹੜੀ ਹੈਗੀ ਹੈ ਬਹੁਤ ਵੱਡੀ ਬਣ ਰਹੀ ਹੈ। ਤੇ ਵੱਡੀ ਕਿਉਂ ਬਣ ਰਹੀ ਹੈ, ਤੁਸੀਂ ਇਹਦੇ ਤੋਂ ਅੰਦਾਜ਼ਾ ਲਾਓ।
ਇਹ ਕਲਚਰ ਸਾਡਾ ਕਦੋਂ ਤੋਂ ਹੋ ਗਿਆ? ਸਾਡੇ ਦਾਦਿਆਂ ਪੜਦਾਦਿਆਂ ਨੇ ਤਾਂ ਕੋਈ ਅਨਾਥ ਆਸ਼ਰਮ 'ਚ ਨਹੀਂ ਛੱਡਿਆ ਸੀਗਾ ਆਪਦੇ ਪਿਓ ਦਾਦਿਆਂ ਨੂੰ। ਉਹਨਾਂ ਤਾਂ ਐਂ ਸਾਂਭੇ ਜਿਵੇਂ ਕਹਿ ਲਓ ਵੀ ਬੰਦਾ ਆਪਦੇ ਧੀਆਂ ਪੁੱਤ ਸਾਂਭਦਾ। ਸੋ ਇਹ ਗੱਲ ਬੜੀ ਗਹਿਰਾਈ ਨਾਲ ਸੋਚਿਓ ਕਿ ਜੇ ਅੱਜ ਅਸੀਂ ਆਪਦੇ ਮਾਪਿਆਂ ਨੂੰ ਅਨਾਥ ਆਸ਼ਰਮ ਛੱਡਾਂਗੇ, ਜੇ ਅੱਜ ਅਸੀਂ ਉਹ ਮਹੀਨਾ, ਹਾਲਾਤ ਫਿਰ ਸਾਡੇ ਵੀ ਇਹੀ ਹੋਣਗੇ। ਤਾਂ ਘਰ ਦਾ ਗਹਿਣਾ ਹੁੰਦੇ, ਇਹਦੋਂ ਵੱਡੀ ਚੀਜ਼ ਵੀ ਕੋਈ ਹੋ ਸਕਦੀ ਹੈ ਪਰਿਵਾਰ ਕਿਸੇ ਦੇ ਲਈ? ਮੈਂ ਤਾਂ ਰੱਬ ਦਾ ਸ਼ੁਕਰ ਕਰਦਾ ਕਿ ਸੋਸ਼ਲ ਮੀਡੀਆ ਨੇ ਸਾਨੂੰ ਬਹੁਤ ਨੁਕਸਾਨ ਕੀਤੇ ਤੇ ਸਾਡਾ ਇੱਕ ਫਾਇਦਾ ਕਰਤਾ। ਇਹ ਜਿਹੜੇ ਵਲਵਲੇ ਆ, ਇਹ ਮੈਂ ਤੁਹਾਡੇ ਨਾਲ ਸਾਂਝੇ ਇਸ ਕਰਕੇ ਕਰ ਰਿਹਾ ਕਿ ਸਾਡੇ ਕੋਲ ਮੋਬਾਈਲ ਹੈ ਤੇ ਤੁਸੀਂ ਦੇਖਦੇ ਹੋ। ਤਾਂ ਭਰਾਵੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮਾਂ ਬਾਪ, ਭੈਣਾਂ, ਭਾਈ, ਚਾਚੇ, ਤਾਏ, ਵੱਡ ਵਡੇਰੇ, ਅਗਰ ਅਸੀਂ ਅੱਜ ਇਹਨਾਂ ਨੂੰ ਸਾਂਭਦੇ ਹਾਂ ਤਾਂ ਕੱਲ੍ਹ ਸਾਡੇ ਬੱਚੇ ਸਾਂਭਣਗੇ। ਅੱਜ ਅਸੀਂ ਇਹਨਾਂ ਦੀ ਇੱਜ਼ਤ ਕਰਾਂਗੇ, ਕੱਲ੍ਹ ਨੂੰ ਸਾਡੀ ਵੀ ਹੋ ਜੂਗੀ। ਜੋ ਅਸੀਂ ਬੀਜਦੇ ਹਾਂ, ਉਹੀ ਵੱਢਣਾ ਪੈਂਦਾ ਹੈ। ਇਸ ਯੁੱਗ ਦੇ ਵਿੱਚ ਹੀ ਹੈ ਦੁੱਖ ਸੁੱਖ, ਇੱਥੇ ਹੀ ਹੈ ਸਾਰਾ ਕੁਝ, ਸਵਰਗ ਨਰਕ। ਅਸੀਂ ਇਹ ਨਾ ਭੁੱਲ ਜਾਈਏ ਕਿਤੇ ਵੀ ਅੱਜ ਅਸੀਂ ਉਹਨਾਂ ਨਾਲ ਕੋਈ ਇਦਾਂ ਦੀ ਕਰਦੇ ਹਾਂ ਦੁਰਵਿਵਹਾਰ ਤੇ ਫਿਰ ਸਾਨੂੰ ਕੋਈ ਫੁੱਲਾਂ ਦੇ ਸੇਜ ਤੇ ਸਵਾਉਣਗੇ। ਇਹ ਇਦਾਂ ਨਹੀਂ ਹੁੰਦਾ ਇਸ ਦੁਨੀਆ ਦੇ ਵਿੱਚ। ਜੋ ਬ੍ਰਹਿਮੰਡ ਦੇ ਵਿੱਚ ਅਸੀਂ ਥਰੋ ਕਰਦੇ ਹਾਂ, ਉਹੀ ਵਾਪਸ ਆਉਂਦਾ ਹੈ। ਜੋ ਅੱਜ ਸ਼ਬਦ ਮੈਂ ਬੋਲ ਰਿਹਾ, ਜੋ ਮੈਂ ਅੱਜ ਸੋਚ ਰਿਹਾ, ਉਹੀ ਮੈਨੂੰ ਅੱਗੇ ਜ਼ਿੰਦਗੀ 'ਚ ਮਿਲਣਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਗੱਲ ਕਹਿਣ ਦੀ ਲੋੜ ਮੈਨੂੰ ਪਈ, ਇਹ ਵੀ ਇੱਕ ਮਾੜੀ ਗੱਲ ਹੈ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਸੀ। ਪਰ ਚਲੋ, ਜੇ ਕੋਈ ਸਮਾਜ ਦੇ ਵਿੱਚ ਇਦਾਂ ਦੀ ਕੋਈ ਬੁਰਾਈ ਆਉਂਦੀ ਹੈ ਜਾਂ ਕੋਈ ਇਦਾਂ ਦਾ ਹੁੰਦਾ ਹੈ ਕਿਸੇ ਨਾਲ ਧੱਕਾ, ਦੁਰਵਿਵਹਾਰ, ਤਾਂ ਉਹਦੇ ਤੇ ਸਾਡਾ ਬੋਲਣਾ ਫਰਜ਼ ਬਣਦਾ ਹੈ। ਪਰ ਇਹ ਕੱਲੀ ਗੱਲ ਲੋਕੋ ਸੁਣਨ ਤੱਕ ਹੀ ਸੀਮਿਤ ਨਾ ਰਹਿ ਜੇ। ਜਿਹੜੇ ਮਾਂ-ਬਾਪ ਹੈ, ਭੈਣਾਂ ਭਾਈ ਹੈ, ਜਿਹੜੇ ਵੀ ਕੋਈ ਬਜ਼ੁਰਗ ਹੈਗੇ ਆ, ਉਹਨਾਂ ਨੂੰ ਸਾਂਭ ਲਓ। ਮੈਂ ਤਾਂ ਕਹਿੰਦਾ ਕੋਈ ਚਾਚੇ, ਤਾਏ, ਮਾਮੇ, ਮਾਸੀਆਂ, ਕੋਈ ਬਜ਼ੁਰਗ ਹੈ, ਉਹਨਾਂ ਦੀ ਵੀ ਮਾਂ-ਬਾਪ ਜਿੰਨੀ ਇੱਜ਼ਤ ਕਰੀਏ, ਉਹ ਵੀ ਨਹੀਂ ਲੱਭਣੇ। ਜਿੱਦਣ ਨਾ ਰਹੇ, ਉਦਣ ਪਤਾ ਲੱਗੂਗਾ। ਤੇ ਮੈਂ ਘਟਨਾ ਸਾਂਝੀ ਕਰਦਾ, ਮੇਰੇ ਚਾਚਾ ਜੀ ਅੰਕਲ ਗੁੱਗੂ ਗਿੱਲ, ਉਹਨਾਂ ਦੇ ਬੇਟੇ ਮੇਰੇ ਬਹੁਤ ਚੰਗੇ ਫਰੈਂਡ ਆ ਗੁਰਅਮਰਤ। ਤੇ ਉਹਨਾਂ ਨੇ ਉੱਥੇ ਮੈਂ ਪਿਛਲੇ ਸਾਲ ਗਿਆ ਤੇ ਗੱਲਾਂ ਹੋਣ ਲੱਗ ਗਈਆਂ, ਉੱਥੇ ਫੋਟੋ ਲੱਗੀ ਸੀਗੀ ਦਾਦਾ ਜੀ ਹੋਰਾਂ ਦੀ, ਗੁਰਅਮਰਤ ਦੇ ਦਾਦਾ ਜੀ। ਤੇ ਅੰਕਲ ਕਹਿਣ ਲੱਗ ਗਏ, ਕਹਿੰਦੇ, "ਮੈਂ ਚਾਹੁੰਦਾ ਕਿ ਮੇਰੇ ਬਾਪ ਇੱਕ ਵਾਰੀ ਫੇਰ ਆ ਜਾਣ, ਝਪੱਕਾ ਮਾਰ ਕੇ ਆ ਜਾਣ।" ਇੱਕ ਸ਼ਬਦ ਉਹਨਾਂ ਨੇ ਵਰਤਿਆ, "ਝਪੱਕਾ ਮਾਰ ਕੇ ਮੇਰੇ ਫਾਦਰ ਫੇਰ ਆ ਜਾਣ ਤੇ ਮੈਂ ਉਹਨਾਂ ਦੀ ਹੋਰ ਇੰਨੀ ਖਿਦਮਤ ਕਰਾਂ ਕਿ ਉਹਨਾਂ ਦੇ ਕੋਲ ਹੀ ਬੈਠਾ ਰਹਾਂ ਸਾਰੀ ਜ਼ਿੰਦਗੀ।" ਸੋ ਮਾਂ-ਬਾਪ ਜਦੋਂ ਚਲੇ ਜਾਂਦੇ ਆ, ਬੰਦੇ ਕੋਲੇ ਫਿਰ ਕੁਛ ਨਹੀਂ ਆਉਂਦਾ। ਉਹਨਾਂ ਨੇ ਤਾਂ ਸੇਵਾ ਬਹੁਤ ਕੀਤੀ, ਉਹ ਤਾਂ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ। ਇਹ ਤਾਂ ਗੱਲ ਮੈਂ ਤਾਂ ਕਹਿ ਰਹੀ ਵੀ ਇੱਜ਼ਤ ਕਰਨ ਤੋਂ ਬਾਅਦ ਜਦੋਂ ਮਾਂ-ਬਾਪ ਚਲੇ ਜਾਂਦੇ ਆ, ਤਾਂ ਫਿਰ ਬੰਦੇ ਦਾ ਜੀ ਕਰਦਾ ਕਿ ਦੁਬਾਰੇ ਫੇਰ ਆਉਣ। ਤੇ ਅਸੀਂ ਤਾਂ, ਤੇ ਉਹ ਚਾਚਾ ਜੀ ਤਰਸਦੇ, ਅਸੀਂ ਵੀ ਤਰਸਦੇ ਹਾਂ ਕਿ ਸਾਡਾ ਦਾਦਾ ਦਾਦੀ ਸਾਡੇ ਕੋਲੇ ਆ ਜਾਣ, ਪਰ ਗਿਆ ਆਉਂਦਾ ਨਹੀਂ। ਬਸ ਇਹੀ ਹੈ, ਜੋ ਵਕਤ ਸਾਡੇ ਕੋਲੇ ਹੈਗਾ, ਇਹਨੂੰ ਸਾਂਭ ਲਓ। ਇੱਕ ਵਾਰੀ ਗਿਆ ਬੰਦਾ ਵਾਪਸ ਨਹੀਂ ਆਉਂਦਾ। ਸੋ ਇਹ ਆਪਾਂ ਇਨਸਾਨ ਹੈ ਤੇ ਇਨਸਾਨ ਕਹਾਉਣ ਦਾ ਸਾਨੂੰ ਹੱਕ ਤਾਂ ਹੀ ਹੈ ਜੇ ਅਸੀਂ ਆਪਣੇ ਵੱਡ ਵਡੇਰਿਆਂ ਦੀ ਇੱਜ਼ਤ ਕਰਦੇ ਹਾਂ। ਇੱਜ਼ਤ ਵੀ ਨਹੀਂ, ਬਸ ਉਹਨਾਂ ਅੱਗੇ ਵਿਸ਼ ਹੀ ਜਾਓ।
ਮੈਨੂੰ ਉਮੀਦ ਹੈ ਕਿ ਤੁਹਾਨੂੰ ਜਿਹੜਾ ਇਹ ਮੇਰੇ ਵੀਡੀਓ ਪਸੰਦ ਆਇਆ ਹੋਊਗਾ ਤੇ ਤੁਸੀਂ ਫੋਲੋ ਕਰ ਲਿਓ ਤੇ YouTube ਤੇ ਸਬਸਕ੍ਰਾਈਬ ਕਰ ਲਿਓ। ਤੇ ਇਹ ਚੈਰਿਟੀ ਲਈ ਜਿਹੜਾ ਹੈਗਾ ਮੇਰਾ ਚੈਨਲ ਹੈ, ਇਹਦਾ ਪੈਸਾ ਅਸੀਂ ਨਹੀਂ ਘਰ ਯੂਜ਼ ਕਰਦੇ। ਸੋ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।